ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਜੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ। ਇਹਦੇ ਵਿੱਚ ਕੱਲ੍ਹ ਜਿਹੜਾ ਸਾਡਾ ਥਾਣੇ ਸਦਰ ਐਸਐਚਓ ਦੇ ਐਸਐਚਓ ਗੁਰਸੇਵਕ ਸਿੰਘ ਅਤੇ ਇਹਨਾਂ ਦੇ ਨਾਲ ਇੰਸਪੈਕਟਰ ਜਿਹੜਾ ਜਸਵਿੰਦਰ ਸਿੰਘ, ਇਹਨਾਂ ਨੇ ਕੱਲ੍ਹ ਜਿਹੜਾ ਇਹਨਾਂ ਨੂੰ ਮੁਖਬਰੀ ਮਿਲਣ 'ਤੇ ਦੋ ਹੋਟਲਾਂ 'ਤੇ ਰੇਡ ਕੀਤਾ ਸੀ, ਜਿਹੜਾ ਇੱਕ ਹੋਟਲ ਮੇਲਾ ਰਾਮ ਅਤੇ ਦੂਸਰਾ ਬੀ ਆਰ ਹੋਟਲ। ਮੇਲਾ ਰਾਮ ਦਾ ਜਿਹੜਾ ਸੰਚਾਲਕ ਸੀ ਜਿਹੜਾ ਉਹ ਲਵ ਲਵਜੀਤ ਸਿੰਘ ਅਤੇ ਦੂਸਰਾ ਬੀ ਆਰ ਦਾ ਅਨਮੋਲ, ਅਤੇ ਇਹਨਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ। ਅਤੇ ਇਹਦੇ ਵਿੱਚ ਜਿਹੜਾ ਲੜਕੀਆਂ ਬਾਹਰੋਂ ਲਿਆ ਕੇ ਜਿਹੜਾ ਉਹਨਾਂ ਤੋਂ ਧੰਦਾ ਕਰਾਉਂਦੇ ਸੀ, ਉਹਦੇ ਵਿੱਚ ਅਸੀਂ ਜਿਹੜਾ ਟੋਟਲ ਚੌਦਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਜਿਹੜਾ ਅੱਠ ਲੜਕੀਆਂ ਅਤੇ ਛੇ ਲੜਕੇ ਆ।
ਇਹ ਲੜਕੀਆਂ ਸਾਰੀਆਂ ਬਾਹਰੋਂ ਲਿਆਂਦੀਆਂ ਜਾਂਦੀਆਂ ਜੀ?
ਉਹ ਹਾਂਜੀ, ਤਕਰੀਬਨ ਬਾਹਰੋਂ ਲੈ ਕੇ ਆਏ।
ਇਹ ਇੱਥੇ ਹੀ ਹੋਟਲ ਦੇ ਵਿੱਚ ਹੀ ਧੰਦਾ ਕਰਾਉਂਦੇ ਸੀਗੇ ਕਮਰੇ ਦੇ ਕੇ?
ਇਹ ਹੋਟਲ ਦੇ ਵਿੱਚ ਕਮਰੇ ਦਿੰਦੇ ਸੀ।
ਟੋਟਲ ਚੌਦਾਂ ਜਣੇ ਫੜੇ ਜੀ?
ਹਾਂਜੀ, ਟੋਟਲ ਚੌਦਾਂ।
ਕੀ ਕਾਰਵਾਈ ਹੈ ਇਹਨਾਂ ਤੇ?
ਇਹਦੇ ਵਿੱਚ ਅਸੀਂ ਤੇਰ੍ਹਾਂ ਤਿੰਨ ਤਿੰਨ ਚਾਰ ਪੰਜ ਜਿਹੜਾ ਪੰਜ ਛੇ ਮੋਰਲ ਮੋਰਲ ਟ੍ਰੈਫਿਕ।